ਮੈਂ ਇਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ ਤੇ ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ।
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ।
ਪਹਿਲਾਂ ਤਾਂ ਇਹ ਕਿਹਾ ਜਾਂਦਾ ਸੀਗਾ ਕਿ ਓਲਾ ਜਾਂ ਪ੍ਰਾਈਵੇਟ ਟੈਕਸੀ ਦੇ ਵਿੱਚ ਅਸੀਂ ਸੇਫ ਨਹੀਂ ਹੈਗੇ, ਪਰ ਹੁਣ Ola Uber ਵਾਲੇ ਵੀ ਸੇਫ ਨਹੀਂ ਹੈਗੇ। ਤਾਜ਼ਾ ਖਬਰ ਦੋਸਤੋ ਸਾਹਮਣੇ ਆਈ ਹੈਗੀ ਅੰਮ੍ਰਿਤਸਰ ਤੋਂ, ਜਿੱਥੇ ਇੱਕ ਬੱਸ ਸਟੈਂਡ ਤੇ ਡਰਾਈਵਰ ਖੜਾ ਸੀਗਾ ਓਲਾ ਟੈਕਸੀ ਵਾਲਾ, ਤਾਂ ਉਸ ਦੇ ਨਾਲ ਤਿੰਨ ਵਿਅਕਤੀ ਆਏ। ਉਸਨੇ ਕਿਹਾ ਕਿ ਸਾਨੂੰ ਏਅਰਪੋਰਟ ਤੱਕ ਛੱਡ ਦੇ ਤੇ ਪੈਸੇ ਦੇਣ ਦੀ ਗੱਲ ਕੀਤੀ। ਜਦ ਹੀ ਉਹ ਗੱਡੀ ਦੇ ਵਿੱਚ ਬੈਠੇ ਤਾਂ ਅੱਗੇ ਗੱਡੀ ਤੋਰੀ ਤਾਂ ਉਹਨਾਂ ਤਿੰਨਾਂ ਨੇ ਚਾਕੂ ਕੱਢ ਲਿਆ ਤੇ ਪਿਸਟਲ ਤਾਣ ਲਿਆ ਤੇ ਕਿਹਾ ਕਿ ਗੱਡੀ ਸਾਡੇ ਹਵਾਲੇ ਕਰ ਦੇ। ਤੇ ਉਸ ਤੋਂ ਬਾਅਦ ਧੱਕਾ ਮੁੱਕੀ ਕੀਤੀ, ਗੱਡੀ ਚੋਂ ਬਾਹਰ ਸਿੱਟਿਆ ਤੇ ਉਸ ਤੋਂ ਬਾਅਦ ਗੱਡੀ ਲੈ ਕੇ ਫਰਾਰ ਹੋ ਗਏ। ਤਾਂ ਗਨੀਮਤ ਇਹ ਰਹੀ ਕਿ ਪੁਲਿਸ ਦੇ ਵੱਲੋਂ ਉਹਨਾਂ ਨੂੰ ਜਲਦ ਹੀ ਫੜ ਲਿਆ ਗਿਆ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਾਕਾ ਲਾਇਆ ਹੋਇਆ ਸੀਗਾ ਤੇ ਜਦੋਂ ਪੁਲਿਸ ਤੱਕ ਇਹ ਜਾਣਕਾਰੀ ਪਹੁੰਚੀ ਤਾਂ ਪੁਲਿਸ ਨੇ ਇਹਨਾਂ ਤਿੰਨਾਂ ਬੰਦਿਆਂ ਤੋਂ ਗੱਡੀ ਵੀ ਫੜ ਲਈ ਹੈ ਤੇ ਕਾਰਵਾਈ ਹੋਈ ਹੈ ਇਹਨਾਂ ਤਿੰਨਾਂ ਦੇ ਉੱਪਰ। ਦੱਸ ਦਈਏ ਕਿ ਗੱਡੀ ਦਾ ਨੁਕਸਾਨ ਹੋਇਆ, ਸ਼ੀਸ਼ੇ ਵੀ ਤੋੜ ਕੇ ਚਲੇ ਗਏ ਨੇ, ਤਾਂ ਹੋਰ ਜੋ ਚੀਜ਼ਾਂ ਜੋ ਬਰਾਮਦ ਕੀਤੀਆਂ ਗਈਆਂ ਨੇਗੀਆਂ, ਇਹਨਾਂ ਨੂੰ ਨਾਕੇ ਤੋਂ ਦਬੋਚਿਆ ਗਿਆ ਹੈਗਾ। ਪਿਸਟਲ ਦੀ ਨੋਕ ਤੇ ਇਹ ਗੱਡੀ ਲੁੱਟ ਕੇ ਜਾ ਰਹੀ ਸੀ ਕਿ ਜਾਣਕਾਰੀ ਮੁਤਾਬਿਕ ਇੱਕ ਪਿਸਟਲ ਜਿਹੜੀ ਇਹਨਾਂ ਤੋਂ ਬਰਾਮਦ ਕੀਤੀ ਤੇ ਨਾਲ ਗੱਡੀ ਤਾਂ ਬਰਾਮਦ ਕੀਤੀ ਹੀ ਹੈਗੀ ਹੈ। ਤਾਂ ਪੁਲਿਸ ਦੇ ਵੱਲੋਂ ਇਹਨਾਂ ਤੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈਗੀ। ਤਾਂ ਜਿਸ ਵਿਅਕਤੀ ਦੇ ਨਾਲ ਲੁੱਟ ਹੋਈ ਹੈ, ਓਲਾ ਡਰਾਈਵਰ ਦਾ ਬਿਆਨ ਸਾਹਮਣੇ ਆਏਗਾ, ਕਿਸ ਤਰ੍ਹਾਂ ਉਹ ਸਾਰਾ ਸੀਨ ਵਾਪਰਿਆ, ਤਾਂ ਉਹਦੀ ਜ਼ੁਬਾਨੀ ਜ਼ਰੂਰ ਸੁਣ ਲੈਂਦੇ ਹਾਂ।
ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ ਏਅਰਪੋਰਟ ਤੇ, ਤੇ ਮੈਂ ਇਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ ਤੇ ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ।
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ ਤਿੰਨੇ ਜਣੇ ਤੇ ਅੱਗੇ ਗੁਮਟਾਲਾ ਪੁਲਿਸ ਚੌਂਕੀ ਨੇ ਫੜ ਲਏ।
ਪੁਲਿਸ ਵਾਲਿਆਂ ਨੇ ਬੰਦੇ ਫੜ ਲਏ ਤੇ ਉਹਨਾਂ ਦੇ ਹਥਿਆਰ ਵੀ ਜ਼ਬਤ ਹੋ ਗਏ ਆ।
ਹਾਂ, ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਗੱਡੀ ਮੇਰੀ ਉਹਨੇ ਸ਼ੀਸ਼ੇ 'ਚ ਭੰਨਤੇ ਮਾਰ ਕੇ ਲੋਕਾਂ ਦੇ ਵਿੱਚ, ਮਤਲਬ ਪਬਲਿਕ 'ਚ ਮਾਰੀ ਕਿਸੇ ਦੂਜੀ ਗੱਡੀ 'ਚ।
ਠੀਕ ਹੈ। ਹਾਂਜੀ।
ਹਾਂ, ਉਹਦੇ ਸ਼ੀਸ਼ੇ 'ਚ ਭੰਨਤੇ ਇਹਨਾਂ ਨੇ। ਮੈਂ ਇਨਸਾਫ ਹੋਵੇ ਮੇਰੇ ਨਾਲ।
Ola Uber ਦੇ ਵਿੱਚ ਆਪਣਾ ਕੰਮ ਕਰਦੇ ਸੀ, ਲੋਕਲ ਇੱਥੇ ਚਲਾਉਂਦੇ ਆ ਵੀ ਵੀਰ ਆਪਣੇ ਨਾਲ ਹੀ ਕੰਮ ਕਰਦਾ ਹੈ ਓਲਾ 'ਚ। ਇਹ ਬੱਸ ਸਟੈਂਡ ਤੋਂ ਵੀਰ ਕੀ ਕਹਿੰਦੇ ਇਹਨੂੰ ਬੈਠੇ ਸੀ ਉੱਥੇ ਤੇ ਤਿੰਨ ਜਣੇ ਆਏ ਆ ਤੇ ਇਹਨਾਂ ਨੇ ਉਹਨਾਂ ਨਾਲ ਪੈਸਿਆਂ ਦੀ ਵੀ ਗੱਲਬਾਤ ਕੀਤੀ ਆ ਕਿ ਸਾਨੂੰ ਏਅਰਪੋਰਟ ਛੱਡ ਦਿਓ ਜੀ, ਤੇ ਉਹ ਵੀਰ ਨੇ ਬਿਠਾ ਲਏ ਆ। ਤੇ ਇੱਥੇ ਹਰਤੇਜ ਅੰਮ੍ਰਿਤਸਰ ਹਰਤੇਜ ਹੋਸਪਿਟਲ ਲਾਗੇ ਫਲਾਈਓਵਰ ਤੋਂ ਉਤਰਦੇ ਕੀ ਕਹਿੰਦੇ ਇਹਨੂੰ ਇਹਨੂੰ ਇੱਕ ਇੱਕ ਨੇ ਰਿਵੋਲਵਰ ਰੱਖਤਾ ਜੇ, ਦੋ ਪਿੱਛੇ ਬਹਿ ਗਏ, ਇੱਕ ਅੱਗੇ ਬੈਠਾ ਸੀ ਤੇ ਇੱਕ ਨੇ ਚਾਕੂ ਰੱਖਤਾ ਕਿ ਗੱਡੀ ਲ- ਕੀ ਕਹਿੰਦੇ ਇਹਨੂੰ ਖੋਹਣ ਨੂੰ ਪਏ ਇਹਨੂੰ, ਤੇ ਇਹਨੂੰ ਕਹਿੰਦੇ ਤੂੰ ਪਿੱਛੇ ਬਹਿ। ਤੇ ਇਹ ਵੀਰ ਉੱਤਰ ਕੇ ਗਿਣਾ ਕਹਿੰਦਾ ਚਲੋ ਮੈਂ ਬ- ਪਿੱਛੇ ਬਹਿਣਾ ਵਾ। ਇਹ ਵੀਰ ਪਿੱਛੇ ਬਹਿਣ ਲੱਗਾ ਵਾ ਤੇ ਇਹਨੇ ਗੱਡੀ ਰੋਕਤੀ ਕਾਫੀ, ਪਰ ਕਹਿੰਦੇ ਕਿ ਮੈਂ ਕਾਫੀ ਦੇਰ ਉਹ ਜ- ਉਹ ਮਤਲਬ ਉਹਨਾਂ ਨਾਲ ਹੱਥ ਪਾਈ ਕਰਦਾ ਰਿਹਾ, ਪਰ ਕੋਈ ਮੈਨੂੰ ਮਦਦ ਕਰਨ ਵਾਸਤੇ ਨਹੀਂ ਆਇਆ। ਉਹ ਤੇ ਇੱਥੇ ਗੁਮਟਾਲਾ ਬਾਈਪਾਸ ਆਪਣਾ ਪੁਲਿਸ ਵਾਲੇ ਹੈਗੇ ਸੀ, ਇਹਨਾਂ ਨੇ ਇੱਥੇ ਨਾਕਾ ਲਾ ਮਤਲਬ ਚੌਂਕ ਤੇ ਜਾਮ ਕਰਕੇ ਫਿਰ ਗੱਡੀ ਰੋਕੀ ਜੇ, ਭੱਜ ਕੇ ਫੜਿਆ ਜੇ ਉਹਨਾਂ ਨੂੰ। ਤੇ ਚਲੋ ਉਹ ਵੀ ਡਰਾਈਵਰ ਦਾ ਬਚਾਅ ਹੋ ਗਿਆ, ਕੋਈ ਉਹਨਾਂ ਨੇ ਕੁਝ ਮਾਰਿਆ ਨਹੀਂ ਉਹਨਾਂ ਦੇ। ਤੇ ਇਹ ਕਰੋ, ਬਾਕੀ ਅਸੀਂ ਤਾਂ ਇਹੀ ਚਾਹੁੰਦੇ ਕਿ ਇਹਨਾਂ ਸਖਤ ਸਖਤ ਕਾਰਵਾਈ ਹੋਵੇ ਤੇ ਸਾਡੇ ਨਾਲ ਇਨਸਾਫ ਹੋਵੇ ਡਰਾਈਵਰਾਂ ਨਾਲ।